ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਣੀਆਂ ਤਿਆਰੀਆਂ ਚੱਲ ਰਹੀਆਂ airm ਤੇ ਜਾਣ ਦੀਆਂ। ਕੱਲ੍ਹ ਨੂੰ ਆਪਾਂ ਨਿਕਲਣਾ ਹੈਗਾ airm ਲਈ। ਬਾਈਕ ਵਗੈਰਾ ਰੈਡੀ ਕਰ ਲਈ ਆਪਾਂ, ਅੱਜ ਧੋਵਾਂਗੇ ਥੋੜ੍ਹਾ ਬਹੁਤ। ਵੈਸੇ ਤਾਂ ਧੋਣ ਦੀ ਸੂਰਤ ਹਾਲ ਨਹੀਂ ਹੈਗੀ, ਹਾਲਾਤ ਦੇਖੋ ਧੁੰਦ ਕਿੰਨੀ ਹੈ। ਜੇ ਬਾਈਕ 'ਤੇ ਜਾਂਦੇ ਹਾਂ ਤੇ ਧੁੰਦ ਦੇ ਨਾਲ ਫਿਰ ਚਿਕੜ ਚੋਭਾ ਹੁੰਦਾ ਰੋਡਾਂ ਦੇ ਉੱਪਰ, ਉਹੀ ਹਾਲ ਹੋ ਜਾਂਦਾ। ਥੱਲੇ ਫਰਸ਼ ਵੀ ਐ ਪੂਰੀ ਗਿੱਲੀ ਹੋਈ ਪਈ ਆ, ਜਿਵੇਂ ਮੀਂਹ ਪੈ ਕੇ ਹਟਿਆ ਹੁੰਦਾ। ਤੇ ਗੱਡੀ ਦੇ ਪਿੱਛੇ ਵੀ ਓ ਹੋ ਹੋ ਹੋ, ਹਰ ਜਗ੍ਹਾ ਤਰੇਲ ਹੀ ਤਰੇਲ, ਤਰੇਲ ਹੀ ਤਰੇਲ। ਔਰ ਕੱਲ੍ਹ ਸ਼ਾਮੀ 2 ਦਿਨ ਧੁੱਪ ਲੱਗੀ ਹੈ, ਪਰ ਕੱਲ੍ਹ ਸ਼ਾਮੀ ਬਹੁਤ ਜ਼ਿਆਦਾ ਧੁੰਦ ਡਿੱਗੀ ਆ ਤੇ ਹੁਣ ਵੀ ਬਹੁਤ ਸੰਘਣੀ ਆ ਤੇ ਅੱਜ ਲੱਗਦਾ ਨਹੀਂ ਗਾ ਕਿ ਦਿਨ ਲੱਗੇ। ਬਾਕੀ ਕਰਤਾਰ ਦੇ ਰੰਗਾਂ ਦਾ ਕੋਈ ਪਤਾ ਨਹੀਂ ਕੀ ਬਣਦਾ। ਤੇ ਹੁਣ ਜੇਕਰ ਇਸੇ ਤਰ੍ਹਾਂ ਇੰਨੀ ਜ਼ਿਆਦਾ ਧੁੰਦ ਰਹਿੰਦੀ ਹੈ ਤੇ ਕੱਲ੍ਹ ਨੂੰ ਬਾਈਕ 'ਤੇ ਜਾ ਪਾਵਾਂਗੇ ਜਾਂ ਗੱਡੀ 'ਤੇ ਜਾਣਾ ਪਊ, ਇਹ ਕੱਲ੍ਹ ਦੇ ਹਾਲਾਤ ਕੱਲ੍ਹ ਹੀ ਦੱਸਣਗੇ, ਕਿਉਂਕਿ ਜਾਣਾ ਤਾਂ ਜ਼ਰੂਰੀ ਹੈ। ਤੇ ਇਹ ਆ ਗੱਲਬਾਤ। ਤੇ ਅੱਜ ਕਰਾਂਗੇ ਆਪਾਂ ਤਿਆਰੀਆਂ airm ਦੀਆਂ, ਜਿਹਦੇ 'ਚ ਆਪਣੇ ਨਾਲ ਜਾ ਰਿਹਾ ਕੋਈ ਸਾਥੀ ਸਰਸੇ ਤੋਂ ਆ ਰਹੇ ਆ। ਉਹ ਸ਼ਾਇਦ ਅੱਜ, ਪਹਿਲਾਂ ਤਾਂ ਆਂਹਦੇ ਸੀ ਮੇਰੇ ਕੋਲ ਇੱਥੇ ਪਹੁੰਚਣਗੇ, ਹੋ ਸਕਦਾ ਕਿ ਫਿਰ ਵਿੱਚ ਉਹਨਾਂ ਦਾ ਪ੍ਰੋਗਰਾਮ ਆ ਕਿ ਦਰਬਾਰ ਸਾਹਿਬ ਜਾਣ ਦਾ, ਅੰਮ੍ਰਿਤਸਰ ਪਹੁੰਚਣਗੇ। ਗੁਰਕੀਰਤ ਹਨੂੰਮਾਨਗੜ੍ਹ ਦਾ ਪ੍ਰੋਗਰਾਮ ਵਿੱਚ ਵਿਚਾਲੇ ਜਿਹਾ ਵੀ ਆ ਵੀ ਸਕਦਾ ਤੇ ਨਹੀਂ, ਉਹ ਵੀ ਫੋਗ ਨੂੰ ਲੈ ਕੇ ਥੋੜ੍ਹਾ ਜਿਹਾ ਹੈਗਾ, ਕਿਉਂਕਿ ਬਾਈਕ ਰਾਈਡਰ ਆ ਜਿਹੜਾ ਉਹ ਬਾਈਕ 'ਤੇ ਜਾ ਕੇ ਖੁਸ਼ ਹੁੰਦਾ, ਬੱਸ 'ਤੇ ਜਾਂ ਹੋਰ ਵਹੀਕਲ 'ਤੇ ਜਾਣਾ ਉਹਦੀ ਮਜਬੂਰੀ ਜਿਹੀ ਬਣ ਜਾਂਦੀ ਆ, ਉਹਨਾਂ ਨੂੰ ਵਧੀਆ ਨਹੀਂ ਲੱਗਦਾ। ਇਸ ਕਰਕੇ ਫਿਰ ਉਹ ਜੇ ਬਾਈਕ 'ਤੇ ਨਹੀਂ ਆ ਸਕਦਾ ਤਾਂ ਫਿਰ ਉਹ ਕੈਂਸਲ ਕਰ ਦਿੰਦਾ। ਤਾਂ ਟਾਈਮ ਲਗਭਗ 8 ਵੱਜਣ ਵਾਲੇ ਆ ਤੇ ਸੂਰਜ ਦੇਵਤਾ ਹੁਣੀ 7, 7:15 ਵਜੇ ਦੇ ਨਿਕਲੇ ਆ, ਪਰ ਹਜੇ ਤੱਕ ਕੋਈ ਝਲਕ ਨਜ਼ਰ ਨਹੀਂ ਆ ਰਹੀ। ਤੇ ਵਿਜ਼ੀਬਿਲਟੀ ਦੀ ਇਹ ਆ ਕਿ ਮੈਨੂੰ ਲੱਗਦਾ ਕਿ ਵਿਜ਼ੀਬਿਲਟੀ ਕੋਈ 100 ਕੁ ਮੀਟਰ ਤੋਂ ਜ਼ਿਆਦਾ ਨਹੀਂ ਹੈਗੀ ਗੀ। ਇਹ ਆ ਗੱਲਬਾਤ। ਟਾਈਮ ਦੁਪਹਿਰ ਦੇ 12 ਵੱਜ ਗਏ ਆ, ਪਰ ਧੁੰਦ ਬਿਲਕੁਲ ਹੀ ਨਹੀਂ ਹਟੀ, ਉਵੇਂ ਉਵੇਂ ਸੰਘਣੀ ਧੁੰਦ ਆ। ਤੇ ਇਵੇਂ ਜੇਕਰ ਸ਼ਾਮ ਤੱਕ ਸੰਘਣੀ ਧੁੰਦ ਰਹਿ ਜੇ ਤੇ ਹੋ ਸਕਦਾ ਕਿ ਸੁਬਾਹ ਨੂੰ ਧੁੰਦ ਘਟ ਵੀ ਸਕਦੀ ਹੈ, ਕਿਉਂਕਿ ਜੇਕਰ ਦਿਨ ਸਾਫ਼ ਲੱਗ ਜੇ ਤੇ ਫਿਰ ਸੁਬਾਹ ਧੁੰਦ ਕਈ ਵਾਰੀ ਵੱਧ ਜਾਂਦੀ ਹੈ, ਤੇ ਕਈ ਵਾਰੀ ਸ਼ਾਮ ਤੱਕ ਧੁੰਦ ਪੈ ਜੇ ਤੇ ਸੁਬਾਹ ਧੁੰਦ ਘਟ ਜਾਂਦੀ ਹੈ, ਉੱਚੀ ਹੋ ਜਾਂਦੀ ਹੈ। ਤੇ ਬਾਈਕ ਕੱਲ੍ਹ ਆਪਾਂ ਸਟਾਰਟ ਕਰ ਲਿਆ ਸੀਗਾ ਤੇ ਸ਼ਾਮ ਨੂੰ ਵੀ ਸਟਾਰਟ ਹੋ ਗਿਆ ਸੀਗਾ। ਹੁਣ ਦੇਖਦੇ ਹਾਂ ਕਿ ਕੀ ਲਾਟਰੀ ਨਿਕਲਦੀ ਹੈ, ਕਿਉਂਕਿ ਬੈਟਰੀ ਥੋੜ੍ਹੀ ਜਿਹੀ ਹੋ ਸਕਦਾ ਕਿ ਵੀਕ ਹੋਵੇ। 1, 2, 3।
ਹੋ ਗਿਆ ਸਟਾਰਟ। ਬੈਟਰੀ ਪੂਰੀ ਚਾਰਜ ਹੋ ਚੁੱਕੀ ਹੈ, ਇਹਦਾ ਮਤਲਬ ਕਿ ਹੁਣ ਨਹੀਂ ਕੋਈ ਦਿੱਕਤ ਆਉਂਦੀ। ਪੂਰੀ ਰਾਤ ਤੋਂ ਬਾਅਦ ਜੇ ਹੁਣ ਸਟਾਰਟ ਹੋ ਗਿਆ, ਹੁਣ ਸਟਾਰਟ ਹੁੰਦਾ ਹੀ ਜਾਊਗਾ। ਹੁਣ ਕੱਲ੍ਹ ਨੂੰ ਫਿਰ ਇਹਨੇ ਲੌਂਗ ਰੂਟ ਚੱਲ ਲੈਣਾ, ਬੈਟਰੀ ਪੂਰੀ ਚਾਰਜ ਹੋ ਜੂਗੀ। ਤੇ ਹੁਣ ਆਪਾਂ ਇਹਨੂੰ ਚੈਨ ਲਿਊਬ ਕਰਾਂਗੇ, ਚੈਨ ਸਾਫ਼ ਕਰਾਂਗੇ। ਤੇ ਬਾਕੀ ਢਿੱਲੋਂ ਸਾਹਿਬ ਹੋਣੀ, ਚੌਹਾਨ ਹੋਣੀ ਸ਼ਾਇਦ ਸ਼ਾਮ ਨੂੰ ਮੇਰੇ ਕੋਲ ਇੱਥੇ ਪਹੁੰਚ ਜਾਣਗੇ, ਕਿਉਂਕਿ ਧੁੰਦ ਦੇ ਵਿੱਚ ਸਵੇਰ ਤੁਰਨਾ ਔਖਾ। ਤੇ ਸ਼ਾਮ ਨੂੰ ਫਿਰ ਇੱਥੇ ਜਦੋਂ ਆ ਗਏ ਤੇ ਸਵੇਰ ਫਿਰ ਟਾਈਮ ਨਾਲ 8 ਕੁ ਵਜੇ ਚੱਲ ਪਵਾਂਗੇ। ਤਿਆਰੀ ਆਪਣੀ ਲਗਭਗ ਮੁਕੰਮਲ ਆ airm ਦੀ। ਸੱਜਣ ਬੇਲੀ ਸਾਰੇ ਅਲੱਗ-ਅਲੱਗ ਥਾਵਾਂ ਤੋਂ ਚੱਲ ਪਏ ਹੋਏ ਆ। ਸਰਸੇ ਵਾਲੇ ਵੀਰ ਵੀ ਚੱਲ ਪਏ ਆ, ਉਹ ਜਾ ਕੇ ਅੰਮ੍ਰਿਤਸਰ ਰੁਕਣਗੇ, ਉਹਨਾਂ ਨੇ ਦਰਬਾਰ ਸਾਹਿਬ ਮੱਥਾ ਟੇਕਣਾ। ਤੇ ਢਿੱਲੋਂ ਹੋਣੀ ਆ ਰਹੇ ਆ ਮੇਰੇ ਕੋਲੇ, ਚਰਨ ਵੀ ਸੁਬਾਹ ਮਿਲੂਗਾ। ਤੇ ਇੱਕ ਵੀਰ ਜਾ ਰਿਹਾ ਆਪਣਾ ਸ਼ਾਹ ਵਾਲੇ ਤੋਂ, ਉਹ ਵੀ ਸੁਬਾਹ ਇੱਥੇ ਆ ਜਾਊਗਾ ਘਰੋਂ, ਸਾਰੇ ਇਕੱਠੇ ਚੱਲਾਂਗੇ ਚਾਹ ਦਾ ਪਿਆਲਾ ਪੀ ਕੇ। ਲਓ ਜੀ ਮਿੱਤਰੋ, ਬੂਟ ਵਗੈਰਾ ਵੀ ਆਪਣੇ ਹੋ ਗਏ ਪਾਲਿਸ਼ ਤੇ ਸਾਰੇ ਗੈਜਟ ਤਿਆਰ ਆ। ਇਹ ਵੀ ਚਾਰਜ ਹੋ ਗਿਆ ਤੇ ਇੱਕ ਐਕਸਟਰਾ ਬੈਟਰੀ ਹੁੰਦੀ ਆ ਆਪਣੇ ਕੋਲ, ਉਹ ਵੀ ਚਾਰਜ ਹੋ ਗਈ ਆ। ਆਹ ਲਾਈਟ ਹੁੰਦੀ ਆ ਹਨੇਰੇ ਸਵੇਰੇ ਜ਼ਰੂਰਤ ਪੈਣ ਤੇ। ਇਸ ਤਰ੍ਹਾਂ ਮਤਲਬ ਕਿ ਆਪਣੀ ਲਗਭਗ ਤਿਆਰੀ ਮੁਕੰਮਲ ਆ। ਹੈਲਮਟ ਤੇ ਕੈਮਰਾ ਲਾਉਣ ਵਾਲਾ ਰਹਿ ਗਿਆ, ਉਹ ਆਪਾਂ ਲਾ ਲੈਣਾ। ਗਲਵਜ਼ ਪਏ ਆ, ਬੈਗ ਰੈਡੀ ਆ। ਚਾਹ ਬਣਾਉਣ ਵਾਲੀ ਕੇਤਲ ਆਪਾਂ ਇਸ ਵਾਰ ਨਾਲ ਲੈ ਲਈ ਆ, ਕਿਉਂਕਿ ਸੁਬਾਹ ਸੁਬਾਹ ਨਾ ਠੰਡ ਦੇ ਵਿੱਚ ਪਾਣੀ ਗਰਮ ਪੀਣ ਨੂੰ ਦਿਲ ਕਰਦਾ, ਇਸ ਕਰਕੇ ਮੈਂ ਆਪਾਂ ਨਾਲ ਲੈ ਲਿਆ। ਤੇ ਆਹ ਹੈਗੀ ਆ ਲੱਕ ਤੇ ਬੰਨ੍ਹਣ ਵਾਲੀ ਬੈਲਟ, ਇਹ ਵੀ ਚੰਗੀ ਚੀਜ਼ ਆ, ਸਫ਼ਰ ਦੇ ਦੌਰਾਨ ਬੰਨ੍ਹਣੀ ਚਾਹੀਦੀ ਆ। ਨਾਲ ਇਹਨੂੰ ਥੋੜ੍ਹੀਆਂ ਜਿਹੀਆਂ ਪਾਕਟਸ ਵਗੈਰਾ ਲੱਗੀਆਂ ਹੋਈਆਂ, ਕੁਛ ਨਾ ਕੁਛ ਮੋਬਾਈਲ ਵਗੈਰਾ ਵੀ ਪੈ ਸਕਦਾ, ਕੁਛ ਵੀ ਪਾ ਸਕਦੇ ਆਪਾਂ ਇਹਦੇ ਵਿੱਚ। ਵਧੀਆ ਚੀਜ਼ ਬਣੀ ਹੋਈ ਆ। ਤੇ ਆਹ ਸੈਲਫੀ ਸਟਿੱਕ ਇਹ ਵੀ ਨਾਲ ਲੈ ਲਾਂਗੇ। ਲਓ ਜੀ, ਬਾਕੀ ਸਮਾਨ ਰੈਡੀ ਆਪਣਾ। ਇਹ ਮਟਿਊਲ ਦਾ ਆਪਾਂ ਨੂੰ ਜਿਹੜਾ ਉੱਥੋਂ G2G ਤੋਂ ਗਿਫਟ ਮਿਲਿਆ ਸੀਗਾ, ਕਲੀਨਰ ਤੇ ਚੇਨ ਲਿਊਬ, ਇਹਦੀ ਵਰਤੋਂ ਅੱਜ ਕਰਨ ਲੱਗੇ ਆਪਾਂ। ਚੈਨ ਕਲੀਨ ਕਰਕੇ ਚੈਨ ਲਿਊਬ ਕਰਾਂਗੇ ਬਾਈਕ ਦਾ। ਬਸ ਇਹੀ ਕੰਮ ਰਹਿ ਗਿਆ ਤੇ ਮਾੜਾ ਮੋਟਾ ਕੱਪੜਾ ਕੁਪੜਾ ਮਾਰਨ ਵਾਲਾ ਰਹਿ ਗਿਆ, ਸਾਫ਼ ਕਰਕੇ ਤੇ ਬਾਈਕ ਰੈਡੀ।
ਲਓ ਜੀ ਪਿਆਰੇ, ਆਪਣਾ ਬਾਈਕ ਹੁਣ ਕੰਪਲੀਟ ਆ। ਪਹਿਲਾਂ ਚੇਨ ਕਲੀਨ ਤੇ ਉਸ ਤੋਂ ਬਾਅਦ ਚੈਨ ਲਿਊਬ। ਲਓ ਜੀ, ਇੱਕ ਵਾਰ ਹੋਰ ਹੋ ਜਾਊਗਾ। ਚੈਨ ਲਿਊਬ ਤਾਂ ਜ਼ਿਆਦਾ ਵਾਰ ਹੋ ਜਾਊਗਾ ਤੇ ਚੈਨ ਕਲੀਨ ਇੱਕ ਵਾਰ ਹੀ ਹੋ ਜਾਊਗਾ। ਬਰੱਸ਼ ਵੀ ਇਹਦੇ ਨਾਲ ਹੀ ਰੱਖ ਲੈਂਦੇ। ਬਰੱਸ਼ ਜਿਹੜਾ ਵਿੱਚੋਂ, ਜਿਹੜਾ ਬਰੱਸ਼ ਆ ਵਿੱਚੋਂ ਉਹਦੇ ਉਹ ਕੱਢ ਦਿੰਦਾ, ਜਿਹੜਾ ਵਿੱਚ ਰਸਟ ਜੰਮਿਆ ਹੁੰਦਾ ਉਹ ਨਿਕਲ ਜਾਂਦਾ, ਜਿਹੜਾ ਗਾਰਾ ਗੂਰਾ ਜੰਮਿਆ ਹੁੰਦਾ।
ਧੁੰਦ ਭਾਵੇਂ ਕੱਲ੍ਹ ਜਿੰਨੀ ਨਹੀਂ ਹੈਗੀ, ਪਰ ਫਿਰ ਵੀ ਹੈਗੀ ਆ ਧੁੰਦ। ਤੇ ਕੁਝ ਦੋਸਤ ਜਿਹੜੇ ਸਰਸੇ ਤੋਂ ਤੁਰੇ ਸੀ, ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ, ਦੋ ਦੋਸਤਾਂ ਨੇ, ਤੇ ਇੱਕ ਹਨੂੰਮਾਨਗੜ੍ਹ ਤੋਂ ਤੁਰਿਆ ਸੀਗਾ ਗੁਰਕੀਰਤ, ਉਹਨੇ ਮੇਰੇ ਕੋਲੇ ਆਉਣਾ ਸੀ, ਪਰ ਉਹ ਹੁਣ ਪਹੁੰਚੇ ਆ ਜੀਰੇ, ਜੀਰੇ ਤੋਂ ਹੁਣ ਨਿਕਲੇ ਆ। ਤੇ ਕੁਦਰਤੀ ਗੱਲ ਕਿ ਆਪਣੀ ਗੱਡੀ ਆ ਜਿਹੜੀ ਦੁੱਧ ਵਾਲੀ, ਉਹਨਾਂ ਨੂੰ ਮਿਲ ਗਈ ਤੇ ਮੁੰਡਿਆਂ ਨੇ ਮੈਨੂੰ ਦੱਸਿਆ ਰਾਈਡਰ ਖੜ੍ਹੇ ਆ। ਮੈਂ ਕਿਹਾ ਵੀ ਆਪਣੇ ਕੋਲੇ ਆਉਣ ਵਾਲੇ ਆ ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਇੱਥੇ। ਤੇ ਉਹ ਹੁਣ ਜਿਹੜੇ ਸਰਸੇ ਤੋਂ ਤੁਰੇ ਆ ਮੁੰਡੇ, ਯੁਵਰਾਜ ਹੋਣੀ, ਉਹ ਵੀ ਮੇਰੇ ਕੋਲੇ ਰੁਕਣਗੇ ਇੱਥੇ। ਤੇ ਢਿੱਲੋਂ ਸਾਹਿਬ ਹੋਣੀ ਥੋੜ੍ਹਾ ਜਿਹਾ ਪਿੱਛੇ ਆ, ਲਗਭਗ 10-15 ਕਿਲੋਮੀਟਰ ਦਾ ਫਾਸਲਾ। ਉਹ ਤਲਵੰਡੀ ਭਾਈ ਲੰਘ ਆਏ ਆ ਤੇ ਇਹ ਜ਼ੀਰਾ ਲੰਘ ਆਏ ਆ। ਤੇ ਬਹੁਤ ਜਲਦੀ ਢਿੱਲੋਂ ਸਾਹਿਬ ਹੋਣੀ ਤੇ ਸਾਰੇ ਰਾਈਡਰ ਬ੍ਰਦਰ ਅਸੀਂ ਇਕੱਠੇ ਆ ਤੇ ਮੈਂ ਬੜੀ ਬੇਸਬਰੀ ਨਾਲ ਸਾਰਿਆਂ ਦਾ ਇੰਤਜ਼ਾਰ ਕਰ ਰਿਹਾ। ਤੇ ਵਧੀਆ ਕਿ ਇਹਨਾਂ ਮੁੰਡਿਆਂ ਨੂੰ, ਯੁਵਰਾਜ ਹੋਰਾਂ ਨੂੰ ਮਿਲਿਆ ਸੀ ਮੈਂ ਸਪੀਤੀ ਸਰਕਟ ਦੇ ਦੌਰਾਨ ਤੇ ਦੁਬਾਰਾ ਫੇਰ ਮੁਲਾਕਾਤ ਹੋਣ ਜਾ ਰਹੀ ਹੈ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਦੁਬਾਰਾ ਇਸ ਤਰ੍ਹਾਂ ਬ੍ਰਦਰ ਮਿਲਦੇ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਹਾਲ ਆ? ਮੈਂ ਟਰੈਕ ਕਰ ਰਿਹਾ ਸੀਗਾ ਤੁਹਾਨੂੰ। ਹਾਂਜੀ, ਹੋਰ ਜੀ, ਮੋਸਟ welcome ਜੀ। ਕੀ ਹਾਲ ਆ ਜੀ? ਹੋਰ ਜੀ ਢਿੱਲੋਂ ਸਾਹਿਬ? ਲਓ ਜੀ, ਸਾਡੇ ਢਿੱਲੋਂ ਸਾਹਿਬ, ਸਾਡੇ ਮਿੱਤਰ, ਸਾਡੇ ਵੀਰ ਪਧਾਰ ਚੁੱਕੇ ਆ। ਲਓ ਲਓ, ਮਾੜਾ ਚਿਹਰਾ ਦਿਖਾਓ, ਠੰਡਾ ਹੋਇਆ ਪਿਆ ਹੁਣ। ਨਹੀਂ, ਅੰਦਰ, ਅੰਦਰ ਜਾ ਕੇ, ਅੰਦਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ ਜੀ, ਆ ਜਾਓ। ਆ ਜਾਓ। ਇੱਧਰ ਲਾ ਦਿਓ। ਇਹ ਬਾਈਕਸ 2, 3, 4, 5 ਹੋ ਗਏ ਆ। ਆ ਜਾਓ ਜੀ ਢਿੱਲੋਂ ਸਾਹਿਬ, ਆ ਜਾਓ। ਤੁਸੀਂ ਉੱਧਰ ਲਾ ਦਿਓ ਸੰਨ ਜੇ ਚ, ਪਰਲੇ ਪਾਸੇ ਲਾ ਦਿਓ ਸੰਨ ਜੇ ਚ। ਆਹ ਨਾਲ ਲਾ ਦਿਓ, ਬਸ ਲੰਘਣਾ ਹੀ ਆਪਾਂ, ਇੱਕ ਬੰਦੇ ਨੇ ਲੰਘਣਾ। ਬਸ ਗੇਟ ਜਿਹਾ ਖੁੱਲ੍ਹਦਾ ਰਹਿ ਜੇ ਬਸ। ਠੀਕ, ਠੀਕ, okay, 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 done, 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 done. ਆ ਜਾਓ।
ਇੱਕ, ਦੋ, ਤਿੰਨ, ਚਾਰ। MBR ਕੀ ਜੈ
ਜੈ ਜੈਕਾਰ। ਆ ਗੁਰਕੀਰਤ ਆ, ਇਹ ਪਹਿਲਾਂ ਆ ਗਏ ਤੁਹਾਡੇ ਤੋਂ ਵੀ। ਹੋਰ ਜੀ ਬ੍ਰਦਰ? ਹਾਂ, ਠੀਕ ਆ, ਹੁਣ ਪਛਾਣ ਲਿਆ। ਠੀਕ ਆ। ਹਾਂਜੀ, ਹਾਂਜੀ।
ਦੂਰ ਵਾਲੇ ਪਹਿਲਾਂ ਆ ਗਏ।
ਇਹ ਦੂਰ ਵਾਲੇ ਪਹਿਲਾਂ ਆ ਗਏ।
ਟਾਇਰ ਪੈਂਚਰ ਹੋ ਗਿਆ ਮੋਟਰ ਉੱਤੇ।
ਤੇ ਇਹ ਗੋਨਿਆਣੇ, ਤੁਸੀਂ ਅੱਗੇ ਪਿੱਛੇ ਜਿਹੇ ਹੀ ਸੀਗੇ ਬਸ। ਅੱਛਾ। ਹਾਂ, ਅੱਗੇ ਪਿੱਛੇ ਬਸ, ਇਹ ਹੁਣੇ ਹੀ ਆਏ ਆ ਜੀ। ਬਸ ਇਹ ਨਿੱਘੇ ਹੋ ਗਏ ਆ।
ਹੋਰ ਸੁਣਾ।
ਬਹੁਤ ਵਧੀਆ। ਠੰਡ ਬਹੁਤ ਸੀ, ਫੌਗ ਪੂਰਾ ਸੀਗਾ।
ਠੰਡ ਬੰਦੀ ਰੋਸ਼ਨੀ ਜੀ।
ਕੋਈ ਗੱਲ ਨਹੀਂ, ਪਈ ਜਾਂਦੇ ਜਿਹੋ ਜਿਹੀ ਪੈਂਦੀ ਆ। ਲਓ ਵੀ ਦੋਸਤੋ, ਇਹ ਸਾਰੇ ਘੁਮੱਕੜ ਦੋਸਤ ਇਕੱਠੇ ਹੋ ਗਏ ਅਸੀਂ। ਆਹ ਢਿੱਲੋਂ ਸਾਹਿਬ ਨੂੰ ਤੁਸੀਂ ਦੇਖਿਆ, ਆਹ ਦੋਸਤ ਯੁਵਰਾਜ ਹੋਣੀ ਤੇ ਗੁਰਕੀਰਤ ਰਾਈਡ ਦੇ ਵਿੱਚ ਆਪਣੇ ਨਾਲ ਸੀਗਾ ਪੁਸ਼ਕਰ ਦੇ ਵਿੱਚ, ਹਨਾ? ਤੇ ਯੁਵਰਾਜ ਹੋਣੀ ਪਿਛਲੇ ਆਪਣੇ ਜਿਹੜਾ ਕਾਜ਼ਾ ਰਾਈਡ ਦੇ ਵਿੱਚ ਸੀਗਾ। ਕਾਜ਼ਾ ਰਾਈਡ ਦੇ ਵਿੱਚ ਇਤਫਾਕਨ ਮੈਨੂੰ ਦੋਸਤ ਮਿਲੇ ਆ ਹਮੇਸ਼ਾ ਹੀ। ਜਿਵੇਂ ਪਹਿਲੀ ਰਾਈਡ ਦੇ ਵਿੱਚ ਮੈਨੂੰ ਮਿਲੇ ਸੀ ਮੁੰਡੇ ਉੱਧਰ ਦੇ ਕੁਰੂਕਸ਼ੇਤਰ ਦੇ, ਉਹ ਅਜੇ ਤੱਕ ਮੇਰੇ ਨਾਲ ਜੁੜੇ ਹੋਏ ਆ ਪਰ ਦੁਬਾਰਾ ਮਿਲ ਨਹੀਂ ਸਕੇ। ਪਰ ਯੁਵਰਾਜ ਹੋਣੀ ਦੁਬਾਰਾ ਮਿਲ ਪਏ ਆ, ਆਪਣੇ ਘਰੇ ਆ ਗਏ ਆ। ਖੁਸ਼ੀ ਹੋਈ ਇਸ ਗੱਲ ਦੀ। ਤੇ ਅਸੀਂ ਸਵੇਰੇ ਸਵੇਰ ਨਿਕਲ ਰਹੇ ਹਾਂ airm ਲਈ, ਆਲ ਇੰਡੀਆ ਰਾਈਡਰ ਮੀਟ ਲਈ ਸਾਰੇ ਦੋਸਤ। ਤੇ ਬੜੀ ਖੁਸ਼ੀ ਆ ਦੋਸਤੋ, ਆਪਾਂ ਬੈਠੇ ਹਾਂ।
ਸਾਨੂੰ ਵੀ ਬਹੁਤ ਖੁਸ਼ੀ ਹੈ।